ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਾਲ ਤੂੜੀ ਨੂੰ ਕੋਈ ਨਹੀਂ ਪੁੱਛ ਰਿਹਾ। ਤੂੜੀ ਦਾ ਰੇਟ ਇਸ ਤਰੀਕੇ ਨਾਲ ਡਿੱਗ ਪਿਆ ਕਿ ਤੂੜੀ ਜਿਹੜੀ ਬਣਾਉਣ ਦੇ ਵਿੱਚ ਵੀ ਕਿਸਾਨ ਨੂੰ ਲੱਗ ਰਿਹਾ ਕਿ ਮੇਰਾ ਨੁਕਸਾਨ ਹੋ ਰਿਹਾ ਤੇ ਤੂੜੀ ਕੋਈ ਨਹੀਂ ਬਣਾ ਰਿਹਾ। ਹੁਣ ਇਸ ਸਮੇਂ ਬਹੁਤ ਸਾਰੇ ਕਿਸਾਨ ਵੀਰ ਤੂੜੀ ਦੇ ਨਾੜ ਨੂੰ ਜ਼ਮੀਨ ਦੇ ਵਿੱਚ ਮਿਲਾਉਣ ਜਾ ਰਹੇ ਆ। ਆਪਾਂ ਵੀ ਮਿਲਾਇਆ ਹੈ। ਤੂੜੀ ਦਾ ਨਾੜ ਜ਼ਮੀਨ 'ਚ ਮਿਲਾਉਣ ਦੇ ਕਈ ਸਾਰੇ ਤਰੀਕੇ ਆ, ਆਪਾਂ ਉਹਦੇ ਤੇ ਗੱਲ ਬਾਅਦ 'ਚ ਕਰਦੇ ਹਾਂ। ਪਹਿਲੀ ਗੱਲ ਆਪਾਂ ਇਹ ਕਰਾਂਗੇ ਕਿ ਜਿਹੜਾ ਨਾੜ ਹੈ, ਇਹ ਕਹਿੰਦੇ ਵੀ ਜਿੱਥੇ ਆਪਣਾ ਤੂੜੀ ਦਾ ਕੁੱਪ ਹੁੰਦਾ ਨਾ, ਜਿੱਥੇ ਤੂੜੀ ਖਿਲਰੀ ਹੁੰਦੀ ਹੈ, ਉਸ ਜਗ੍ਹਾ ਤੇ ਝੋਨਾ ਨਹੀਂ ਹੁੰਦਾ, ਝੋਨਾ ਪੀਲਾ ਪੈ ਜਾਂਦਾ, ਚਿੱਟਾ ਚਿੱਟਾ ਹੋ ਜਾਂਦਾ ਹੈ। ਤਾਂ ਤੂੜੀ ਸੇਕ ਮਾਰੂਗੀ? ਤਾਂ ਤੂੜੀ ਸੇਕ ਨਾ ਮਾਰੇ, ਇਹਦੇ ਲਈ ਫਿਰ ਕੀ ਕਰੀਏ, ਕੀ ਚੀਜ਼ ਕਰਨੀ ਪਊਗੀ? ਥੋੜ੍ਹੀ ਜਿਹੀ ਵੀਡੀਓ ਟੈਕਨੀਕਲ ਹੋਊਗੀ, ਕੁਝ ਚੀਜ਼ਾਂ ਨੂੰ ਸਮਝਣਾ ਪਏਗਾ। ਜੇ ਤੁਸੀਂ ਇਸ ਵੀਡੀਓ ਨੂੰ ਸਮਝ ਲਿਆ ਤਾਂ ਇਸ ਤੋਂ ਬਾਅਦ 'ਚ ਫਿਰ ਤੁਹਾਡੇ ਜਿਹੜਾ ਹੈਗਾ ਜ਼ਮੀਨ 'ਚ ਕੋਈ ਵੀ ਚੀਜ਼ ਗਲਣੀ ਹੈਗੀ ਆ, ਉਹਦੇ ਸੰਬੰਧੀ ਜਿਹੜੇ ਤੁਹਾਡੇ ਸਵਾਲ ਆ ਸਾਰੇ ਹੱਲ ਹੋ ਜਾਣਗੇ। ਤਾਂ ਵੀਡੀਓ ਨੂੰ ਜ਼ਰੂਰ ਦੇਖਿਓ ਜੋ। ਹੁਣ ਅੱਜ ਉਹ ਪੋਸਟ ਪਾਈ ਸੀ ਨਾ ਕਿ TSP ਵਾਲੀ, ਤੇ TSP ਵਾਲੀ ਪੋਸਟ 'ਚ ਕੁਝ ਬੰਦੇ ਕਹਿ ਰਹੇ ਆ ਕਿ ਜੀ ਸਾਡਾ ਤਾਂ TSP ਨਾਲ ਝਾੜ ਘਟ ਗਿਆ। ਕਿਉਂ ਘਟ ਗਿਆ ਵੀ? ਅਸੀਂ ਤਾਂ ਆਖੇ ਯੂਰੀਆ ਦੀ ਘਾਟ ਆ ਗਈ। ਜਦੋਂ ਆਪਾਂ ਸ਼ੁਰੂ 'ਚ ਹੀ ਗੱਲ ਕੀਤੀ ਸੀ ਕਿ ਜੇ ਆਪਾਂ TSP ਪਾ ਕੇ ਕਣਕ ਬੀਜਣੀ ਹੈ ਤਾਂ ਇੱਕ ਗੱਟਾ DAP ਦੇ ਮਗਰ ਇੱਕ ਗੱਟਾ TSP ਦਾ ਤੇ 19-20 ਕਿਲੋ ਯੂਰੀਆ ਪੈਣੀ ਹੈ। ਪਰੰਤੂ ਜਦੋਂ ਆਪਾਂ ਅੱਧੀ ਗੱਲ ਸੁਣ ਕੇ ਉਹਨੂੰ ਅਪਲਾਈ ਕਰਦੇ ਹਾਂ ਤਾਂ ਨੁਕਸਾਨ ਹੋਣਾ ਹੀ ਹੋਣਾ ਹੈ। ਇਸ ਕਰਕੇ ਜਿਹੜੇ ਵੀਰ ਨਾੜ ਦੇ ਲਈ ਜ਼ਮੀਨ 'ਚ ਮਿਲਾਉਣਾ ਚਾਹੁੰਦੇ ਆ, ਜਿਵੇਂ ਆਹ ਵੀਡੀਓ ਆਪਣੀ ਚੱਲ ਰਹੀ ਹੈ, ਤਾਂ ਉਹ ਥੋੜ੍ਹਾ ਇਹਨਾਂ ਗੱਲਾਂ ਨੂੰ ਧਿਆਨ ਰੱਖਣ। ਜਦੋਂ ਵੀ ਆਪਾਂ ਕੋਈ ਨਾੜ ਜ਼ਮੀਨ 'ਚ ਰਲਾਉਣ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਗੱਲ ਹੁੰਦੀ ਹੈ CN ratio ਦੇ ਵਿੱਚ, ਕੀ? C ਤੇ N ਦੀ ਰੇਸ਼ੋ। C ਮਤਲਬ ਹੁੰਦਾ ਕਾਰਬਨ, N ਮਤਲਬ ਹੁੰਦਾ ਹੈ ਨਾਈਟ੍ਰੋਜਨ। ਦੋ ਚੀਜ਼ਾਂ ਸਮਝ ਗਏ? ਇਹਨੂੰ ਹਮੇਸ਼ਾ ਇੱਕ ਅੰਕ 'ਚ ਲਿਖਦੇ ਆ। ਆਪਣਾ ਫਲੈਵਲ ਐਂਡ ਮੋਰਫੀ ਨੇ 2006 'ਚ ਕਿਹਾ ਵੀ ਉਹਨੂੰ ਇੱਕ ਅੰਕ 'ਚ ਹੀ ਲਿਖਦੇ ਆ। ਜਿਵੇਂ ਆਪਾਂ ਜੇ ਕਿਸੇ ਨੂੰ ਪੁੱਛਿਆ ਕਿਸੇ ਨੇ ਕਿ CN ratio ਕਿੰਨਾ ਪਈ ਹੋਏ, ਕਾਰਬਨ ਨਾਈਟ੍ਰੋਜਨ ਦਾ ਰੇਸ਼ੋ ਕਿੰਨਾ, ਆਪਾਂ ਕਹਾਂਗੇ 20। 20 ਦਾ ਮਤਲਬ ਕੀ ਹੋ ਗਿਆ? 20 ਦਾ ਮਤਲਬ ਹੋ ਗਿਆ ਕਿ ਜੇਕਰ ਕਿਸੇ ਉਹਦੇ ਵਿੱਚ 20 ਗ੍ਰਾਮ ਕਾਰਬਨ ਹੈ ਤਾਂ ਨਾਈਟ੍ਰੋਜਨ 1 ਗ੍ਰਾਮ ਹੈ। ਜੇ ਮੈਂ ਹੁਣ ਗਾਂਹ ਗੱਲ ਕਰੂੰਗਾ ਕਿ CN ratio 80 ਹੈ, ਤਾਂ ਤੁਸੀਂ ਇਹ ਸਮਝ ਲਓਗੇ ਕਿ 80 ਗ੍ਰਾਮ ਕਾਰਬਨ ਪਿੱਛੇ 1 ਗ੍ਰਾਮ ਨਾਈਟ੍ਰੋਜਨ ਹੈ, ਜਾਂ ਕਹਿ ਲਓ ਕਿ 1 ਗ੍ਰਾਮ ਨਾਈਟ੍ਰੋਜਨ ਦੇ ਬਦਲੇ 80 ਗ੍ਰਾਮ ਕਾਰਬਨ ਹੈ। ਪਹਿਲੀ ਗੱਲ ਸਮਝ ਗਏ?
ਇਹ ਹੈ ਕੀ ਹੈ, ਲੋੜ ਕੀ ਹੈ? ਜਿਹੜਾ ਹੁਣ ਆਹ ਪਰਾਲ ਆਪਾਂ, ਆਹ ਜਿਹੜਾ ਨਾੜ ਆਪਾਂ ਖੇਤ 'ਚ ਵਾਹੀ ਜਾਂਦੇ ਹਾਂ, ਇਹਨੇ ਗਲਣਾ ਹੈ ਜ਼ਮੀਨ 'ਚ, ਤੇ ਜਦੋਂ ਇਹ ਗਲੂਗਾ ਤਾਂ ਇਹਨੂੰ ਨਿੱਕੇ ਨਿੱਕੇ ਮਾਈਕਰੋ ਆਰਗੇਨਿਜ਼ਮ ਜਿਹੜੇ ਹੈਗੇ ਆ, ਨਿੱਕੇ ਨਿੱਕੇ ਸੂਖਮ ਜੀਵ ਆ ਕੇ ਇਹਨੂੰ ਖਾਣਗੇ। ਇਹਨੂੰ ਖਾ ਕੇ ਤੇ ਉਹ ਇਹਨੂੰ ਮਿੱਟੀ ਦੇ ਵਿੱਚ ਮਿਲਾਉਣਗੇ, ਤੇ ਜਦੋਂ ਖਾਣਗੇ ਤਾਂ ਉਹਨਾਂ ਨੂੰ ਦੋ ਚੀਜ਼ਾਂ ਦੀ ਸਭ ਤੋਂ ਵੱਧ ਲੋੜ ਹੋਊਗੀ। ਇੱਕ ਊਰਜਾ ਦੀ ਲੋੜ ਹੋਊਗੀ ਤੇ ਦੂਜੀ ਗੱਲ ਹੋਊਗੀ ਪ੍ਰੋਟੀਨ ਦੀ। ਊਰਜਾ ਚਾਹੀਦੀ ਹੈ ਜਿਹੜੀ, ਉਹ ਸਾਨੂੰ ਮਿਲਣੀ ਹੈ ਕਾਰਬਨ ਤੋਂ, ਠੀਕ ਹੈ। ਤੇ ਪ੍ਰੋਟੀਨ ਜਿਹੜਾ ਹੈਗਾ, ਉਹਦੇ ਨਿਊਕਲਿਕ ਐਸਿਡ ਬਣਾਉਣ ਵਾਸਤੇ ਜਾਂ ਉਹਦੇ ਸਰੀਰ ਦਾ ਪ੍ਰੋਟੀਨ, ਤੁਹਾਨੂੰ ਪਤਾ ਹੀ ਹੈ ਵੀ ਪ੍ਰੋਟੀਨ ਜੋ ਚਾਹੀਦੀ ਹੋਊਗੀ ਉਹ ਨਾਈਟ੍ਰੋਜਨ ਤੋਂ ਮਿਲਣੀ ਹੈ। ਫਿਰ ਜੇਕਰ ਬਰਾਬਰ ਪ੍ਰੋਟੀਨ ਮਿਲਦੀ ਰਹੇ ਤੇ ਬਰਾਬਰ ਊਰਜਾ ਮਿਲਦੀ ਰਹੇ ਤੇ ਪੰਪ ਬੜਾ ਕਿਹੜਾ ਸਿੱਧਾ ਚੱਲਦਾ ਜਾਂਦਾ, ਤੇਜ਼ੀ ਦੇ ਨਾਲ ਕੰਮ ਹੁੰਦਾ ਹੈ। ਸਮਝ ਗਏ? ਹੁਣ ਮੰਨ ਲਓ ਕਿ ਆਪਾਂ ਕਿਹਾ ਕਿ ਵੀ CN ratio ਕਿੰਨੀ ਹੈ ਵੀ, ਕਹਿੰਦਾ 15 ਹੈ। ਜੇ 1 ਤੋਂ ਲੈ ਕੇ 15 ਤੱਕ ਕਾਰਬਨ ਨਾਈਟ੍ਰੋਜਨ ਰੇਸ਼ੋ ਹੋਵੇ ਤਾਂ ਉਹਦੇ ਵਿੱਚ ਬੜੀ ਤੇਜ਼ੀ ਦੇ ਨਾਲ ਜਿਹੜੀ ਨਾਈਟ੍ਰੋਜਨ ਹੈਗੀ ਹੈ ਉਹ ਰਿਲੀਜ਼ ਹੁੰਦੀ ਹੈ, ਖੇਤ ਨੂੰ ਮਿਲਦੀ ਹੈ। ਤੇ ਇਹਨੂੰ ਅਸੀਂ ਇੱਕ ਟੈਕਨੀਕਲ ਭਾਸ਼ਾ ਹੁੰਦੀ ਹੈ ਮਿਨਰਲਾਈਜੇਸ਼ਨ ਕਹਿੰਦੇ ਆ, ਕਿ ਮਿਨਰਲਾਈਜੇਸ਼ਨ ਬੜਾ ਤੇਜ਼ੀ ਦੇ ਨਾਲ ਹੁੰਦਾ। ਸਮਝ ਗਏ? ਮਿਨਰਲਾਈਜੇਸ਼ਨ ਨੂੰ ਤੁਸੀਂ ਪੰਜਾਬੀ ਚ ਐਂ ਕਰ ਲਓ, ਕਹਿ ਲਓ ਤੁਸੀਂ ਕਿ ਵੀ ਇੱਕ ਆਪਾਂ ਕੋਈ ਸਮਾਨ ਲਿਆ, ਮਤਲਬ ਕਿ ਆਪਾਂ ਸੀਮੈਂਟ, ਬਜਰੀ, ਰੇਤਾ, ਸਰੀਆ ਲਿਆ ਤੇ ਉਹਦਾ ਲੈਂਟਰ ਪਾ ਲਿਆ। ਹੁਣ ਉਹ ਲੈਂਟਰ ਨੂੰ ਆਪਾਂ ਤੋੜਨਾ ਹੈ, ਤੋੜ ਕੇ ਬਜਰੀ ਅੱਡ ਕਰਨੀ ਹੈ, ਰੇਤਾ ਅੱਡ ਕਰਨਾ, ਸੀਮੈਂਟ ਅੱਡ ਕਰਨਾ ਹੈ ਤੇ ਸਰੀਆ ਅੱਡ ਕਰਨਾ ਹੈ। ਉਹਦਾ ਅੱਡ ਕਰਨ ਦੀ ਪ੍ਰਕਿਰਿਆ ਉਹ ਮਿਨਰਲਾਈਜੇਸ਼ਨ ਹੈ। ਜਿਹੜਾ ਤੁਹਾਡਾ ਇਹ ਜਿਹੜਾ ਨਾੜ ਹੈ ਕਣਕ ਦਾ, ਇਹ 16 ਤੱਤਾਂ ਤੋਂ ਮਿਲ ਕੇ ਬਣਿਆ ਹੈ। ਹੁਣ ਆਪਾਂ 16 ਦੇ 16 ਨੂੰ ਤੋੜ ਕੇ 16 ਤੱਤ ਤੋਂ ਬਣਾਉਣੇ ਵਾਪਿਸ, ਉਹਨੂੰ ਆਪਾਂ ਕੀ ਕਹਿੰਦੇ? ਮਿਨਰਲਾਈਜੇਸ਼ਨ। ਜੇਕਰ CN ratio 1 ਤੋਂ 15 ਦੇ ਵਿਚਾਲੇ ਹੈਗੀ ਹੈ ਤਾਂ ਬੜੀ ਤੇਜ਼ੀ ਦੇ ਨਾਲ ਹੁੰਦਾ ਹੈ। ਜੇਕਰ 35 ਤੱਕ ਵੀ ਮਿਨਰਲਾਈਜੇਸ਼ਨ ਰੇਸ਼ੋ, CN ratio ਹੈਗੀ ਹੈ ਤੇ ਬੜੇ ਵਧੀਆ ਤਰੀਕੇ ਦੇ ਨਾਲ ਕੰਮ ਚੱਲਦਾ ਹੈ। ਜਿਵੇਂ ਹੋਵਲ ਨੇ ਕਿਹਾ ਸੀਗਾ 2005 ਦੇ ਵਿੱਚ ਕਿ ਵੀ ਜੇ 24 CN ratio ਹੋਵੇ, ਮਤਲਬ ਕਿ ਇੱਕ ਭਾਗ ਨਾਈਟ੍ਰੋਜਨ ਦਾ ਤੇ 24 ਭਾਗ ਹੁਣ ਕਾਰਬਨ ਦੇ, ਤਾਂ ਬਹੁਤ ਵਧੀਆ ਖੇਤ ਦੇ ਵਿੱਚ। ਠੀਕ ਹੈ, ਇੰਨੀ ਗੱਲ ਸਮਝ ਲੱਗ ਗਈ? ਇਹ ਬੇਸਿਕ ਚੀਜ਼ ਹੈ ਜਦੋਂ ਵੀ ਅਸੀਂ ਨਾੜ ਜ਼ਮੀਨ ਦੇ ਵਿੱਚ ਮਿਲਾਉਣਾ ਉਹਦੇ ਲਈ। ਹੁਣ ਆਪਾਂ ਮੋਟਾ ਮੋਟਾ ਦੇਖੀਏ, ਜਿਹੜਾ ਕਣਕ ਦਾ ਨਾੜ ਹੈ ਇਹਦੀ CN ratio ਕਿੰਨੀ ਹੁੰਦੀ ਹੈ? 87, ਠੀਕ ਹੈ।
ਜਿਹੜਾ ਤੁਹਾਡਾ ਸੁੱਕਾ ਨਾੜ ਪਰਾਲੀ ਝੋਨੇ ਦੀ ਹੈ, ਉਹਦੀ ਹੁੰਦੀ ਹੈ 67, ਮਤਲਬ ਕਿ ਪਰਾਲੀ ਜਲਦੀ ਗਲੂਗੀ ਤੇ ਜਿਹੜਾ ਹੈਗਾ ਨਾੜ ਕਣਕ ਦਾ ਲੇਟ ਗਲੂਗਾ। ਇਹਨੂੰ CN ratio ਤੁਸੀਂ ਐਂ ਵੀ ਗੱਲ ਕਰ ਸਕਦੇ ਹੋ ਕਿ ਜਿੰਨਾ ਇਹ ਜ਼ਿਆਦਾ, ਜਿਵੇਂ ਆਪਾਂ ਕਿਹਾ ਨਾ, ਜਿੰਨਾ ਛੋਟਾ ਉਨੀ ਜਲਦੀ ਉਹ ਵਾਪਸ ਟੁੱਟ ਜੂਗਾ, ਤੇ ਜਿੰਨਾ ਜ਼ਿਆਦਾ ਹੈਗਾ CN ratio ਓਨਾ ਉਹਨੂੰ ਟਾਈਮ ਲੱਗੇਗਾ ਗਲਣ ਤੇ। ਹੁਣ ਤੁਹਾਡੀ ਜਿਹੜੀ ਆਪਣਾ ਨਰਮੇ ਦੀਆਂ ਛਟੀਆਂ ਹੈ, ਉਹਦੀ CN ratio 53 ਹੀ ਹੁੰਦੀ ਹੈ, ਉਹ ਪਰਾਲੀ ਤੋਂ ਜਲਦੀ ਗਲਦਾ ਹੈ। ਸੋਇਆਬੀਨ ਦੀ ਜਿਹੜੀਆਂ ਛਟੀਆਂ ਹੁੰਦੀਆਂ, ਉਹਦੀ CN ratio 32 ਹੁੰਦੀ ਹੈ, ਉਹ ਨਰਮੇ ਨਾਲੋਂ ਵੀ ਜਲਦੀ ਗਲਦਾ ਹੈ। ਜੇਕਰ ਕਿਸੇ ਕੋਲੇ ਜਿਹੜਾ ਹੈਗਾ ਆਪਣਾ ਆਹ ਜਿਹੜੀਆਂ ਆਪਣੀਆਂ ਆਪਣਾ ਜਿਹੜਾ ਹੈਗਾ ਆਲੂ ਦੀਆਂ ਵੱਲਾਂ ਹੁੰਦੀਆਂ, ਵੇਲਾਂ, ਇਹਦੀ ਰੇਸ਼ੋ CN 28 ਹੁੰਦੀ ਹੈ, ਇਹ ਉਸ ਤੋਂ ਵੀ ਜਲਦੀ ਗਲ ਜਾਂਦਾ ਹੈ। ਜੇ ਕਿਸੇ ਨੇ ਕੱਦੂ ਲਾਇਆ ਹੈ ਜਾਂ ਕੋਈ ਹੋਰ ਇਹੋ ਜਿਹਾ ਲਾਇਆ ਤਾਂ ਉਹਦੀ CN ratio 20 ਹੁੰਦੀ ਹੈ, ਉਹ ਉਸ ਤੋਂ ਵੀ ਜਲਦੀ ਗਲ ਜਾਂਦਾ ਹੈ। ਜੇਕਰ ਆਪਣਾ ਆਗ ਹੈ, ਗੰਨੇ ਦਾ ਆਗ, ਉਹਦੀ CN ratio 35 ਹੁੰਦੀ ਹੈ ਤੇ ਉਹ ਵੀ ਜਲਦੀ ਗਲਦਾ ਹੈ। ਤਾਂ ਫਿਰ ਇੱਥੇ ਗੱਲ ਇਹ ਆ ਗਈ ਕਿ ਜਿੱਥੇ CN ratio ਜ਼ਿਆਦਾ ਹੈਗਾ ਤਾਂ ਫਿਰ ਉਹਨੂੰ ਰੇਸ਼ੋ ਨੂੰ ਆਪਾਂ ਠੀਕ ਕਰ ਲਈਏ। ਵੀ ਠੀਕ ਕਰਨ ਦਾ ਮਤਲਬ ਇਹ ਹੈ ਕਿ ਜੇ ਉਹ 'ਚ ਨਾਈਟ੍ਰੋਜਨ ਘੱਟ ਹੈ ਤਾਂ ਆਪਾਂ ਨਾਈਟ੍ਰੋਜਨ ਉਹਦੇ ਵਿੱਚ ਹੋਰ ਪਾ ਦਈਏ ਤੇ ਆਪੇ CN ratio ਘੱਟ ਜੂਗਾ। ਜੇ ਹੁਣ ਮੰਨ ਲਓ ਕਿ ਕਣਕ ਦੇ 87 ਕਾਰਬਨ ਮਗਰ ਇੱਕ ਨਾਈਟ੍ਰੋਜਨ ਹੈ ਤੇ ਆਪਾਂ ਯੂਰੀਆ ਉੱਤੋਂ ਪਾ ਦਈਏ ਤਾਂ ਗੱਲ ਬਣ ਜੂਗੀ ਨਾ, ਸਮਝ ਗਏ ਗੱਲ? ਅਮਰੀਕਾ ਦਾ ਇੱਕ ਰਿਸਰਚ ਪੇਪਰ ਹੈ ਜਿਹਦੇ 'ਚ JH Smith ਤੇ TL Jackson ਹੈ, ਇਹਨਾਂ ਨੇ ਇਹ ਸਿੱਧ ਕੀਤਾ ਹੈ ਕਿ ਜੇਕਰ ਅਸੀਂ ਕਣਕ ਦੇ ਨਾੜ ਨੂੰ ਉੱਤੋਂ ਯੂਰੀਆ ਪਾ ਦਈਏ ਤਾਂ ਉਹ ਤੇਜ਼ੀ ਦੇ ਨਾਲ ਗਲਦਾ ਹੈ, ਉਹਦੀ ਡੀਕੰਪੋਜੀਸ਼ਨ, ਉਹਦੀ ਮਿਨਰਲਾਈਜੇਸ਼ਨ ਤੇਜ਼ੀ ਨਾਲ ਹੁੰਦੀ ਹੈ। ਐਲੀਸਨ ਐਂਡ ਮਰਫੀ ਇਹਨੇ 1963 ਦੇ ਵਿੱਚ ਤੇ ਪੀਟਰਸਨ ਨੇ 1982 ਦੇ ਵਿੱਚ ਇਹ ਰਿਸਰਚ ਕਰਕੇ ਇਹ ਦੱਸਿਆ ਕਿ ਜੇ ਅਸੀਂ ਕਣਕ ਦੇ ਨਾੜ ਨੂੰ ਗਾਲਣਾ ਹੈ ਤੇ ਉਹਦੇ ਗਾਲਣ ਦੇ ਸਮੇਂ ਯੂਰੀਆ ਪਾ ਲਈਏ ਤਾਂ ਉਹ ਤੇਜ਼ੀ ਨਾਲ ਗਲਦਾ ਹੈ। ਜਨਵਰੀ 2021 ਦੇ ਵਿੱਚ ਚੈੱਕ ਰਿਪਬਲਿਕ ਦੇ ਵਿੱਚ ਵੀ ਇਹੋ ਜਿਹਾ ਪੇਪਰ ਪਬਲਿਸ਼ ਹੋਇਆ, ਜਿਹਦੇ ਵਿੱਚ ਉਹਨਾਂ ਨੇ ਫਿਰ ਇਹੀ ਦੱਸਿਆ ਕਿ ਜੇ ਕਣਕ ਦਾ ਨਾੜ ਹੈ, ਇਹਨੂੰ ਜੇਕਰ ਅਸੀਂ ਸਹੀ ਗਾਲਣਾ ਹੈਗਾ, ਸਾਨੂੰ ਉੱਪਰੋਂ ਯੂਰੀਆ ਦੇਣੀ ਪਏਗੀ। ਚੀਨ ਦੇ ਵਿੱਚ ਇੱਕ ਲੰਮਾ ਚੌੜਾ ਪ੍ਰੋਜੈਕਟ ਹੋਇਆ ਜਿਹਦੇ ਵਿੱਚ ਉਹਨੇ ਲਗਭਗ ਸਾਰੇ ਹੀ ਚੀਨ ਦੀ ਗੱਲ ਕੀਤੀ, ਇਹਨੇ ਇੱਕ ਫਾਰਮੂਲਾ ਵੀ ਦਿੱਤਾ ਕਿ ਕਿਵੇਂ ਆਪਾਂ ਯੂਰੀਆ ਕਿਵੇਂ ਕੱਢਣੀ ਹੈ, ਲੇਕਿਨ ਆਪਾਂ ਇੰਨਾ ਡੀਪਲੀ ਨਹੀਂ ਜਾਵਾਂਗੇ। ਹਾਂ, ਜੇਕਰ ਕੋਈ ਆਪਣੇ ਰਿਸਰਚ ਵਾਲੇ ਬੱਚੇ ਆ ਜੋ ਇਹ ਦੇਖਣਾ ਸੁਣਨਾ ਚਾਹੁੰਦੇ ਆ ਤਾਂ ਆਪਾਂ ਉਹਨਾਂ ਨੂੰ ਇਹ ਉਹਦੇ ਡਿਟੇਲ ਦੇ ਸਕਦੇ ਹਾਂ। ਨਵੰਬਰ 2021 ਦੇ ਵਿੱਚ ਵਾਈ ਵਾਂਗ, ਐਚ ਵਾਂਗ, ਸੀ ਜਾਓ, ਪੀ ਸਿਲਹਾ, YB ਇਹਨਾਂ ਨੇ ਇੱਕ ਰਿਸਰਚ ਕੀਤੀ ਤੇ ਉਸ ਰਿਸਰਚ ਦੇ ਵਿੱਚ ਇਹਨਾਂ ਨੇ ਇਹ ਕੈਲਕੂਲੇਟ ਕੀਤਾ ਕਿ ਜਿਹੜਾ ਚਾਈਨਾ ਦਾ ਟੈਂਪਰੇਟ ਜ਼ੋਨ ਹੈ, ਜਿੱਥੇ ਠੰਡ ਜ਼ਿਆਦਾ ਰਹਿੰਦੀ ਹੈ, ਉੱਥੇ 2.5 ਕਿੱਲਿਆਂ ਦੇ ਵਿੱਚ 1 ਹੈਕਟੇਅਰ ਦੇ ਵਿੱਚ 135 ਤੋਂ ਲੈ ਕੇ 230 ਕਿਲੋਗ੍ਰਾਮ ਤੱਕ ਯੂਰੀਆ ਪਾਉਣੀ ਪੈਂਦੀ ਹੈ। ਜਿਹੜਾ ਐਰਿਡ ਜ਼ੋਨ ਹੈ, ਉੱਥੇ 95 ਤੋਂ ਲੈ ਕੇ 165 ਕਿਲੋਗ੍ਰਾਮ ਪ੍ਰਤੀ ਹੈਕਟੇਅਰ ਯੂਰੀਆ ਪਾਉਣ ਦੀ ਲੋੜ ਪਏਗੀ। ਆਪਾਂ ਸੈਮੀ ਐਰਿਡ ਜ਼ੋਨ ਦੇ ਵਿੱਚ ਰਹਿੰਦੇ ਹਾਂ, ਤਾਂ ਅਸੀਂ ਇੱਕ ਮੋਟਾ ਮੋਟਾ ਮੈਂ ਇਹਨਾਂ ਦੇ ਹਿਸਾਬ ਦੇ ਨਾਲ ਹਿਸਾਬ ਲਾਇਆ, ਬਾਕੀ ਅੱਗੇ ਆਉਣ ਵਾਲੇ ਦਿਨਾਂ 'ਚ ਆਪਾਂ ਹੋਰ ਫਾਈਂਡ ਕਰ ਲਵਾਂਗੇ, ਇੱਕ ਮੋਟਾ ਜਿਹਾ ਅਨੁਮਾਨ ਹੈ। ਤਾਂ ਸਾਨੂੰ ਵੀ ਫਿਰ ਜਿਹੜਾ ਹੈਗਾ ਲਗਭਗ 1 ਕੁਇੰਟਲ ਯੂਰੀਆ ਪਰ ਹੈਕਟੇਅਰ, ਤਾਂ ਕਿੱਲੇ ਦੀ ਆਪਣੀ ਹੋ ਗਈ ਉਹ 40-45 ਕਿਲੋ, 40 ਕਿਲੋ ਯੂਰੀਆ ਜੇਕਰ ਅਸੀਂ ਕਣਕ ਦਾ ਨਾੜ ਗਾਲਣ ਦੇ ਸਮੇਂ ਖੇਤ ਦੇ ਵਿੱਚ ਛਿੱਟਾ ਦਿੰਦੇ ਹਾਂ, ਤਾਂ ਜਿਹੜੀ CN ratio ਹੈ ਉਹ ਘਟ ਜੂਗੀ, ਕਾਰਬਨ ਦੇ ਬਦਲੇ ਨਾਈਟ੍ਰੋਜਨ ਖੇਤ ਜ਼ਿਆਦਾ ਹੋ ਜੂਗੀ, ਤਾਂ ਉਹਦੇ ਨਾਲ ਫਿਰ ਜਿਹੜਾ ਹੈਗਾ ਤੁਹਾਡਾ ਨਾੜ ਤੇਜ਼ੀ ਦੇ ਨਾਲ ਗਲੇਗਾ। ਜੇ ਅਸੀਂ ਨਾੜ ਨੂੰ, ਹੁਣ ਤੁਸੀਂ ਕਹਿੰਦੇ ਹੋ ਕਾਹ ਤੋਂ ਦਈਏ ਯੂਰੀਆ ਇਹਨੂੰ? ਦੇਖੋ, ਜਿਹੜੀ ਯੂਰੀਆ ਤੁਸੀਂ ਇਹਨੂੰ ਨਾੜ ਨੂੰ ਗਾਲਣ ਵਾਸਤੇ ਦੇਵੋਗੇ, ਇਹ ਯੂਰੀਆ ਅੱਗੇ ਝੋਨੇ ਦੇ ਵਿੱਚੋਂ ਨਹੀਂ ਘੱਟ ਹੋ ਜਾਣੀ ਹੈ, ਇਸ ਨੂੰ ਧਿਆਨ ਰੱਖਿਓ। ਜੇ ਤੁਸੀਂ ਸਾਰਾ ਨਾੜ ਖੇਤ 'ਚ ਗਾਲਿਆ, ਗਾਲਣ ਵਾਸਤੇ ਖੇਤ 'ਚ ਵਾਹ ਦਿੱਤਾ, ਉਹ ਨਾੜ ਹਜੇ ਪੂਰਾ ਗਲਣਾ ਨਹੀਂ ਹੈਗਾ। ਜਦੋਂ ਖੇਤ ਦੇ ਵਿੱਚ ਤੁਹਾਡਾ ਤੁਸੀਂ ਝੋਨਾ ਲਾਇਆ, ਉਸ ਸਮੇਂ ਕੀ ਹੋਏਗਾ ਕਿ ਇਹਦਾ ਡੀਕੰਪੋਜੀਸ਼ਨ ਤੇਜ਼ੀ ਨਾਲ ਹੋਏਗਾ, ਤਾਂ ਜਿਹੜਾ ਜੀਵ ਹੈ ਵਿੱਚ ਨਿੱਕੇ ਨਿੱਕੇ ਮਾਈਕਰੋ ਆਰਗੇਨਿਜ਼ਮ ਜਿਹੜੇ ਇਸ ਨਾੜ ਨੂੰ ਖਾ ਰਹੇ ਹੈ, ਕਿਉਂਕਿ ਕਾਰਬਨ ਨਾਈਟ੍ਰੋਜਨ ਦਾ ਅਨੁਪਾਤ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ ਹਾਂ ਕਿ ਇਹਦਾ 87 ਹੈ, ਤਾਂ ਫਿਰ ਉਹ ਜਿਹੜੇ ਮਾਈਕਰੋ ਆਰਗੇਨਿਜ਼ਮ ਕੰਮ ਕਰ ਰਹੇ ਆ, ਜਿਹੜੇ ਉੱਥੇ ਪਰਾਲੀ ਨੂੰ ਖਾ ਰਹੇ ਆ, ਨਾੜ ਨੂੰ ਖਾ ਰਹੇ ਆ, ਉਹਨਾਂ ਨੂੰ ਨਾਈਟ੍ਰੋਜਨ ਚਾਹੀਦੀ ਹੈ, ਤੇ ਜਿੰਨੀ ਤੁਹਾਡੇ ਖੇਤ ਦੇ ਵਿੱਚ ਨਾਈਟ੍ਰੋਜਨ ਹੈਗੀ ਸਾਰੀ ਉਹਨਾਂ ਨੇ ਖਾ ਲੈਣੀ ਹੈ। ਜਦੋਂ ਉਹ ਸਾਰੀ ਖਾ ਗਏ ਤਾਂ ਤੁਹਾਡਾ ਝੋਨਾ,
ਝੋਨੇ ਵਾਲੇ ਮਤਲਬ ਕਿ ਵਾਜੇ ਵੱਜ ਜਾਣੇ ਆ ਫਿਰ।
ਮੈਂ ਕਿ ਝੋਨੇ ਵਾਸਤੇ ਕੱਖ ਵੀ ਨਹੀਂ ਬਚਣਾ, ਤੇ ਝੋਨਾ ਮੁੜ ਕੇ ਯੂਰੀਆ ਦੀ ਘਾਟ ਦਿਖਾਈ ਉਹ ਆਪਾਂ ਕਹਾਂਗੇ ਝੋਨਾ ਨਹੀਂ ਚੱਲਦਾ, ਝੋਨਾ ਪੀਲਾ ਪੈ ਗਿਆ। ਝੋਨਾ ਕਾਹਤੋਂ ਚੱਲੂਗਾ? ਤੁਸੀਂ ਯੂਰੀਆ ਪਾਓਗੇ, ਯੂਰੀਆ ਬੈਕਟੀਰੀਆ ਖਾ ਜਾਊਗਾ। ਇਸ ਕਰਕੇ ਜਿਹੜੇ ਵੀਰ ਕਣਕ ਦਾ ਪੂਰਾ ਨਾੜ ਖੇਤ ਦੇ ਵਿੱਚ ਵਾਹ ਰਹੇ ਹੈ, ਉਹਨਾਂ ਨੂੰ ਮੇਰੀ ਇਹ ਬੇਨਤੀ ਹੈ ਕਿ ਦੇਖੋ, ਨਾੜ ਨੂੰ ਗਾਲਣ ਵਾਸਤੇ ਭਾਵੇਂ ਕਿ ਸਾਨੂੰ ਯੂਰੀਆ ਦੀ ਲੋੜ ਵੀ ਪਵੇਗੀ ਤੇ ਪਾਣੀ ਦੀ ਲੋੜ ਵੀ ਪਵੇਗੀ, ਤਾਂ ਇਸ ਦੇ ਵਿੱਚ ਜੇਕਰ ਨਾੜ ਵਾਹ ਰਹੇ ਹੋ ਤਾਂ ਉਹਨੂੰ ਯੂਰੀਆ ਜ਼ਰੂਰ ਪਾਓ ਤਾਂ ਕਿ ਕਾਰਬਨ ਨਾਈਟ੍ਰੋਜਨ ਰੇਸ਼ੋ ਥੋੜ੍ਹੀ ਠੀਕ ਹੋ ਜਾਵੇ। ਠੀਕ ਹੈ, ਤਾਂ ਇਸ ਵੀਡੀਓ ਤੋਂ ਤੁਹਾਨੂੰ ਇਹ ਚੀਜ਼ ਸਮਝ ਆ ਗਈ ਹੋਵੇਗੀ। ਦੂਸਰੀ ਵੀਡੀਓ 'ਚ ਮੈਂ ਗੱਲ ਕਰ ਰਿਹਾ ਕਿ ਨਾੜ ਅਸੀਂ ਕਿਵੇਂ ਖੇਤ ਦੇ ਵਿੱਚ ਰਲਾ ਰਹੇ ਹਾਂ, ਸਾਡਾ ਗੁਆਂਢੀ ਕਿਵੇਂ ਰਲਾ ਰਿਹਾ ਹੈ ਤੇ ਬਾਕੀ ਕਿਸਾਨ ਜਿਹੜੇ ਹੈਗੇ ਆ ਉਹ ਕੀ ਕਰ ਰਹੇ ਆ ਉਹਦੇ ਬਾਰੇ। ਮੇਰੇ ਖਿਆਲ 'ਚ ਇਸ ਦੇ ਵਿੱਚ ਤੁਹਾਨੂੰ ਇਹ ਕਨਸੈਪਟ ਕਲੀਅਰ ਹੋ ਗਿਆ ਹੋਵੇਗਾ ਕਿ ਜਿਹੜਾ ਕਣਕ ਦਾ ਨਾੜ ਹੈ ਇਹਨੂੰ ਗਲਣ ਤੇ ਟਾਈਮ ਜ਼ਿਆਦਾ ਲੱਗੇਗਾ, ਇਹਨੂੰ ਜਲਦੀ ਗਲਣਾ ਹੈਗਾ ਤੇ ਇਹਦੀ ਸਾਡਾ ਕਾਰਬਨ ਨਾਈਟ੍ਰੋਜਨ ਦਾ ਜਿਹੜੀ ਰੇਸ਼ੋ ਹੈ ਉਹ ਘੱਟ ਕਰਨੀ ਪਊਗੀ। ਉਹਦੇ ਵਾਸਤੇ ਇਹਨੂੰ ਯੂਰੀਆ ਦੇਣੀ ਪਏਗੀ। ਜੇ ਇਹਨੂੰ ਯੂਰੀਆ ਦਿਓਗੇ, ਨਾਲ ਇਹਨੂੰ ਪਾਣੀ ਲਾਓਗੇ ਤਾਂ ਇਹ ਤੇਜ਼ੀ ਦੇ ਨਾਲ ਗਲੇਗਾ, ਫਿਰ ਤੁਹਾਡਾ ਝੋਨਾ ਜਿਹੜਾ ਹੈਗਾ ਪੀਲਾ ਨਹੀਂ ਪਵੇਗਾ। ਨਹੀਂ ਤਾਂ ਜੇਕਰ ਤੁਸੀਂ ਉਹਨੂੰ ਰੱਬ ਆਸਰੇ ਛੱਡ ਦਿੱਤਾ ਸਾਰਾ ਨਾੜ ਵਿੱਚ ਰਲਾ ਕੇ, ਤਾਂ ਫਿਰ ਝੋਨਾ ਅੱਗੇ ਜਾ ਕੇ ਪੀਲਾ ਪਵੇਗਾ ਤੇ ਝੋਨਾ ਤੋੜਨਾ ਥੋੜਾ ਔਖਾ ਹੋ ਜਾਏਗਾ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।